Sidhu Moosewala ਨੂੰ ਮਾਰਿਆ, Salman Khan ਨੂੰ ਵੀ ਅਸੀਂ ਮਾਰਾਂਗੇ। ਔਰ ਦੇਖੋ ਤੁਸੀਂ, ਜਿਹੜੀ ਅਗਲੀ ਗੱਲ ਹੈ, ਉਹਨੇ ਉਸ ਗੱਲ ਦਾ ਅਮਲ ਵੀ ਕੀਤਾ। Salman Khan ਨੂੰ ਮਾਰਨ ਦੀ ਗੱਲ ਕਰੀ ਤਾਂ ਤੁਸੀਂ ਦੇਖਿਆ ਹੋਊਗਾ ਲੰਘੇ ਦਿਨੀ ਉਹਦੇ ਘਰ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ, ਪਰੰਤੂ ਉੱਥੋਂ ਦੀ ਸਰਕਾਰ ਨੂੰ ਮੈਂ ਸ਼ਾਬਾਸ਼ੀ ਦਿੰਦਾ ਇਸ ਗੱਲ ਦੀ ਵੀ ਦੇਖੋ, ਮਾਮਲੇ ਦੀ ਗੰਭੀਰਤਾ ਨੂੰ ਸਮਝਦੇ ਹੋਏ ਉੱਥੋਂ ਦੇ ਸੀਐਮ ਸਾਹਿਬ ਨੇ, ਏਕਨਾਥ ਸ਼ਿੰਦੇ ਜੀ, ਉਹਨਾਂ ਨੇ ਜਾ ਕੇ Salman Khan ਨਾਲ ਮੁਲਾਕਾਤ ਕੀਤੀ ਉਹਨਾਂ ਦੇ ਗ੍ਰਹਿ ਵਿਖੇ। ਕਿੱਡਾ ਵੱਡਾ ਮਾਣ ਦਿੱਤਾ ਹੈ। ਤੇ ਇੱਥੇ ਸਾਡੀ ਸਟੇਟ, ਅਸੀਂ ਸੀਐਮ ਦੀਆਂ ਲਿਲੜੀਆਂ ਕੱਢਦੇ ਫਿਰਦੇ ਉਹਨੂੰ ਦੋ ਸਾਲ ਹੋ ਗਏ ਵੀ ਸਾਨੂੰ ਭਾਈ ਪੰਜ ਮਿੰਟ ਦਾ ਮਿਲ ਮਿਲਣ ਦਾ ਮੌਕਾ ਹੀ ਦੇ ਦੇ। ਵਿਧਾਨ ਸਭਾ ਦੇ ਬਾਹਰ ਬਹਿ ਕੇ ਵੀ ਆ ਗਏ, ਸਰਕਾਰ ਆਪਕੇ ਦੁਆਰ ਮਾਨਸਾ ਪਹੁੰਚੇ ਮੁੱਖ ਮੰਤਰੀ ਸਾਹਿਬ, ਮੈਨੂੰ ਲੱਗਦਾ ਵੀ ਲੋਕਾਂ ਨੂੰ ਮਿਲਣ ਨਹੀਂ ਆਏ ਨੇ। ਮੈਂ ਉਦੋਂ ਵੀ ਐਪਲੀਕੇਸ਼ਨ ਐਸਐਸਪੀ ਸਾਹਿਬ ਦੇ ਰਾਹੀਂ ਕਰਕੇ ਦਿੰਦਾ ਰਹਿ ਗਿਆ ਵੀ ਮੈਂ ਬਿਲਕੁਲ ਇਕੱਲਾ ਮਿਲਣਾ ਚਾਹੁੰਦਾ, ਬੜਾ ਸਤਿਕਾਰਯੋਗ ਤਰੀਕੇ ਨਾਲ ਮਿਲਣਾ ਚਾਹੁੰਦਾ, ਤਾਂ ਨਹੀਂ ਮੇਰੀ ਗੱਲ ਸੁਣੀ ਗਈ ਕਿਸੇ ਨੂੰ। ਪਰੰਤੂ ਮੈਨੂੰ ਮੁੱਖ ਮੰਤਰੀ ਸਾਹਿਬ ਦੇ ਮੱਥੇ ਨਹੀਂ ਲਾਇਆ। ਤਾਂ ਜਦੋਂ ਉਹ ਜਹਾਜ਼ ਉਹਨਾਂ ਦਾ ਉੱਡ ਗਿਆ ਤਾਂ ਮੈਨੂੰ ਕਹਿੰਦੇ ਤੁਸੀਂ ਖੁੱਡੀਆਂ ਸਾਹਿਬ ਨੂੰ ਮਿਲ ਲਓ। ਤੇ ਖੁੱਡੀਆਂ ਸਾਹਿਬ ਅੱਗੇ ਵੀ ਮੈਂ ਸਾਰੀਆਂ ਜਿਹੜੇ ਪੁਆਇੰਟ ਲਿਖ ਕੇ ਦਿੱਤੇ, ਉਹਨਾਂ ਨੇ ਵੀ ਅੱਜ ਤੱਕ ਮੈਨੂੰ ਫੋਨ ਤੱਕ ਨਹੀਂ ਕੀਤਾ। ਤੇ ਮੈਂ ਉਮੀਦ ਕਰਦਾ ਜਦੋਂ ਖੁੱਡੀਆਂ ਸਾਹਿਬ ਆਉਣਗੇ ਹੁਣ ਵੋਟਾਂ ਦੇ, ਮੈਂ ਮੈਂ ਸਵਾਲ ਉਹਨਾਂ ਦੇ ਸਾਹਮਣੇ ਰੱਖੂੰਗਾ ਵੀ ਵੀ ਘੱਟੋ ਘੱਟ ਹੁਣ ਤਾਂ ਦੱਸ ਦਿਓ, ਸਾਲ ਅੱਠ ਮਹੀਨੇ ਤਾਂ ਹੋ ਗਏ ਇਸ ਗੱਲ ਨੂੰ ਵੀ ਮੁੱਖ ਮੰਤਰੀ ਸਾਹਿਬ ਮੇਰੀ ਗੱਲ ਗੰਭੀਰਤਾ ਨਾਲ ਕਿਉਂ ਨਹੀਂ ਲੈਂਦੇ। ਉਹ ਵੀ ਮੁੱਖ ਮੰਤਰੀ ਹੈ ਜਿਹਨੇ ਘਰੇ ਜਾ ਕੇ ਏਡਾ ਵੱਡਾ ਬਿਆਨ ਦਿੱਤਾ ਹੈ, Salman Khan ਨੂੰ ਮਿਲੇ, ਸੁਰੱਖਿਆ ਦਾ ਭਰੋਸਾ ਦਿੱਤਾ, ਉਸ ਤੋਂ ਬਾਅਦ ਕਿਹਾ ਕਿ Salman Khan ਨੂੰ ਅਸੀਂ ਖਤਮ ਕਰਾਂਗੇ। ਕਿੱਡੀ ਵੱਡੀ ਗੱਲ ਹੈ, ਕਰਨਾ ਨਾ ਕਰਨਾ ਬਾਅਦ ਦੀਆਂ ਗੱਲਾਂ ਨੇ, ਪਰੰਤੂ ਅਗਲੇ ਨੇ ਉਹਨਾਂ ਨੂੰ ਸ਼ਾਬਾਸ਼ ਦੇ ਕੇ ਮਨ ਤਾਂ ਖੜਾਇਆ। ਸਾਡਾ ਮੁੱਖ ਮੰਤਰੀ ਹੈ ਔਰ ਜਿਹੜਾ ਸੰਗਰੂਰ ਤੋਂ ਖੜਾ ਇਹਨਾਂ ਦਾ ਮੀਤ ਹੇਅਰ ਸਾਹਿਬ, ਉਹ ਕਹਿੰਦੇ ਨੇ ਦੋ ਕਤਲਾਂ ਦੀ ਤਾਂ ਐਵਰੇਜ ਹੈ, ਵਿਧਾਨ ਸਭਾ ਦੇ ਗਰਾਊਂਡ ਤੇ ਕਹਿ ਰਹੇ ਹੈਗਾ, ਔਨ the record ਗੱਲ ਇਹ ਕਹਿ ਰਹੇ ਨੇ, ਕਤਲਾਂ ਦੀ ਐਵਰੇਜ ਦੇ ਰਹੇ ਨੇ, ਜਿੱਦਾਂ ਕੋਈ ਇਹ ਕੋਈ ਇਹ ਇਨਸਾਨੀਅਤ ਦੇ ਕਤਲ ਹੈ। ਸਰਦਾਰ ਜੀ, ਜ਼ਿੰਮੇਵਾਰੀ ਨਾਲ ਲੈਣਾ ਪਊਗਾ ਤੁਹਾਨੂੰ। ਤਾਂ ਮੈਂ ਆਪਣੇ ਤੁਹਾਡੇ ਮਾਧਿਅਮ ਦੇ ਨਾਲ ਸਾਰੇ ਜਿੰਨੇ ਸਿੱਧੂ ਨੂੰ ਪਿਆਰ ਕਰਨ ਵਾਲੇ ਗੱਲ ਹੈ, ਮੈਂ ਸਾਰਿਆਂ ਨੂੰ ਅਪੀਲ ਕਰਦਾ ਹੱਥ ਜੋੜ ਕੇ, ਇਹਨਾਂ ਲੋਕਾਂ ਨੂੰ ਸਵਾਲ ਲਾਜ਼ਮੀ ਪੁੱਛੋ ਜਦੋਂ ਤੁਹਾਡੇ ਕੋਲੇ ਆਉਂਦੇ ਨੇ। ਇਹ ਤਾਂ ਕਤਲਾਂ ਦੀ ਐਵਰੇਜ ਕੱਢ ਕੇ ਲੈ ਕੇ ਆਉਂਦੇ ਨੇ, ਅੰਕੜੇ ਬੜੇ ਕੱਢਦੇ, ਪੜ੍ਹੇ ਲਿਖੇ ਜੋ ਹੈ ਨੇ। ਤਾਂ ਇਹ ਸਵਾਲ ਇਹਨਾਂ ਤੋਂ ਪੁੱਛੇ ਜਾਣ ਵੀ ਲਾਅ ਐਂਡ ਆਰਡਰ ਦੇ ਮੁੱਦੇ ਤੇ ਤੁਸੀਂ ਕੀ ਕੀਤਾ ਹੈ? ਇੰਨਾ ਵੱਡਾ ਸੈਲੀਬ੍ਰਿਟੀ ਮਾਰ ਕੇ ਤੁਸੀਂ ਦੋਸ਼ੀਆਂ ਦੇ ਨਾਲ ਕਿਉਂ ਖੜੇ ਹੋ? ਤੁਹਾਨੂੰ ਕਿਉਂ ਨਹੀਂ ਪਤਾ ਲੱਗ ਰਿਹਾ ਹੁਣ ਤੱਕ ਵੀ ਕਿੰਨੇ ਮਹੀਨੇ ਹੋ ਗਏ? ਹਾਈ ਕੋਰਟ ਨੇ ਵੀ ਕਹਿ ਦਿੱਤਾ ਵੀ ਇਹ ਜਿਹੜੀ ਵੀਡੀਓ ਹੈ ਗੈਰ ਕਾਨੂੰਨੀ ਹੈ, ਇਹਨੂੰ ਰਿਮੂਵ ਕੀਤਾ ਜਾਵੇ YouTube ਤੋਂ। ਰਿਮੂਵ ਕਰਨ ਦੇ ਬਾਵਜੂਦ ਵੀ ਤੁਸੀਂ ਉਸ ਵੀਡੀਓ ਨੂੰ ਰਿਕਾਰਡ ਤੇ ਕਿਉਂ ਨਹੀਂ ਲੈ ਰਹੇ? ਕੀ ਮਜਬੂਰੀ ਆਖਰ ਨੂੰ ਕੁਛ ਨਹੀਂ? ਜੇ ਫਿਰ ਵੀ ਤੁਸੀਂ ਸਤਿਕਾਰਯੋਗ ਕੈਬਨਿਟ ਹੈ ਜਿਹੜੀ ਸਾਰੀ ਸਾਡੀ ਇਹ ਗੱਲ ਸਮਝਦੀ ਹੈ ਵੀ ਅਸੀਂ ਸ਼ਾਇਦ ਕੁਝ ਫਾਲਤੂ ਬੋਲ ਰਹੇ ਹਾਂ ਜਾਂ ਅਸੀਂ ਗਲਤ ਗੱਲਾਂ ਕਰ ਰਹੇ ਹਾਂ, ਤਾਂ ਸਾਡੀ ਐਫ ਆਈ ਆਰ ਨੂੰ ਕੁਐਸ਼ ਕਰ ਦਿਓ ਪਲੀਜ਼। ਮੈਂ ਖੁਸ਼ੀ-ਖੁਸ਼ੀ ਤੁਹਾਡਾ ਧੰਨਵਾਦ ਕਰਦਾ ਹੋਇਆ ਆਪਣੇ ਘਰ ਨੂੰ ਵਾਪਸ ਹੋ ਜਾਊਗਾ। ਕਦੇ ਵੀ ਉਸ ਤੋਂ ਬਾਅਦ ਮੈਂ ਤੁਹਾਡੇ ਖਿਲਾਫ ਬਿਆਨ ਨਹੀਂ ਦੇਵਾਂਗਾ, ਪਰੰਤੂ ਤੁਸੀਂ ਮੈਨੂੰ ਜਲੀਲ ਨਾ ਕਰੋ, ਕਿਉਂਕਿ ਤੁਸੀਂ ਜਿਹੜੀਆਂ ਗੱਲਾਂ ਸਿੱਟ ਨੇ ਕਰਨੀਆਂ ਸੀ, ਜਿਹੜੀਆਂ ਗੱਲਾਂ ਸਾਡੀ ਇਨਵੈਸਟੀਗੇਸ਼ਨ ਟੀਮ ਨੇ ਕਰਨੀਆਂ ਸੀ, ਉਹ ਕਰਨਾ ਨਹੀਂ ਚਾਹੁੰਦੇ ਜਾਂ ਤੁਸੀਂ ਉਹਨਾਂ ਨੂੰ ਕਰਨ ਨਹੀਂ ਦੇ ਰਹੇ। ਇਹ ਗੱਲ ਦਾ ਮੈਨੂੰ ਜਵਾਬ ਦੇ ਦਿਓ ਇਕੱਲਾ। ਤੇ ਮੈਂ ਆਪਣੇ ਸਾਰੇ ਤੁਹਾਡੇ ਮਾਧਿਅਮ ਦੇ ਰਾਹੀਂ ਜਿੰਨੇ ਮੈਨੂੰ ਮੇਰੇ ਪੁੱਤ ਨੂੰ ਪਿਆਰ ਕਰਨ ਵਾਲੇ ਉਹਦੇ ਭਰਾ, ਭੈਣ ਭਰਾ ਜਿੰਨੇ ਹੈਗੇ ਨੇ ਵੋਟਰ ਇਹਨਾਂ ਹਲਕਿਆਂ ਦੇ ਵਿੱਚ, ਤਾਂ ਇਹਨਾਂ ਕੈਂਡੀਡੇਟਸ ਨੂੰ ਤੁਸੀਂ ਇਹ ਸਵਾਲ ਲਾਜ਼ਮੀ ਕਰਿਓ ਇਸ ਗੱਲ ਦੇ ਉੱਤੇ ਵੀ ਤੁਸੀਂ Sidhu Moosewala ਦੀ ਜਸਟਿਸ ਦੇ ਵਿੱਚ ਜੋ ਲੋੜੀਂਦੇ ਸਬੂਤ ਜੋ ਇਨਵੈਸਟੀਗੇਸ਼ਨ ਦੇ ਹੱਥ ਦੇ ਵਿੱਚ ਵੀ ਆ ਔਰ ਅਸੀਂ ਉਹਨਾਂ ਨੂੰ ਪ੍ਰੋਵਾਈਡ ਵੀ ਕਰਵਾ ਰਹੇ ਹਾਂ, ਉਹਨਾਂ ਤੇ ਅਮਲ ਤੁਸੀਂ ਕਿਉਂ ਨਹੀਂ ਕਰ ਰਹੇ? ਤੁਹਾਡੀ ਤੁਹਾਡੀ Lawrence ਵਰਗੇ ਗੁੰਡਿਆਂ ਦੇ ਨਾਲ ਕੀ ਰਿਸ਼ਤੇਦਾਰੀ ਹੈ? ਤੁਸੀਂ ਉਹਨਾਂ ਦਾ ਪੱਖ ਕਿਉਂ ਲੈ ਰਹੇ ਹੋ? ਕਿਉਂਕਿ ਉਹ ਸਾਰੇ ਕਹਿੰਦੇ ਅਸੀਂ ਬੇਗੁਨਾਹ ਹੈ। ਪਹਿਲਾਂ ਤੁਸੀਂ ਕਤਲ ਕਰਵਾ ਦਿੰਦੇ ਹੋ, ਸਿਕਿਉਰਿਟੀ ਲੀਕ ਕਰ ਦਿੰਦੇ ਹੋ, ਸਾਰਾ ਕੁਝ ਹੋ ਗਿਆ ਨਾ, ਤੁਹਾਡੀ ਨੱਕ ਦੇ ਥੱਲੇ ਹੋਇਆ ਸਾਰਾ ਕੁਝ। ਉਸ ਤੋਂ ਬਾਅਦ ਤੁਸੀਂ ਗੁੰਡਿਆਂ ਦੇ ਉੱਤੇ ਜ਼ਿੰਮੇਵਾਰੀ ਪਾ ਦਿੰਦੇ ਹੋ। ਜ਼ਿੰਮੇਵਾਰੀ ਪਾਉਣ ਤੋਂ ਬਾਅਦ ਅੱਜ ਕੋਰਟ ਦੇ ਵਿੱਚ ਵੀ ਤੇ ਚਾਰਜ ਫਰੇਮ ਹੋਣੇ ਆ, ਤਾਂ ਹੁਣ ਤੁਸੀਂ ਉਹਨਾਂ ਨਾਲ ਸੰਬੰਧਿਤ ਵੀਡੀਓਜ਼ ਨੂੰ ਅਦਾਲਤੀ ਰਿਕਾਰਡ ਤੇ ਲੈ ਕੇ ਆਉਣ ਦੇ ਵਿੱਚ ਆਨਾਕਾਨੀ ਕਰ ਰਹੇ ਹੋ। ਕੀ ਕੀ ਮਨਸ਼ਾ ਕੀ ਹੈ ਤੁਹਾਡੀ ਸਾਰੀ? ਤੁਸੀਂ ਜੇ ਨਹੀਂ ਕੇਸ ਚਲਾਉਣਾ ਚਾਹੁੰਦੇ, ਮੈਂ ਕਹਿੰਦਾ ਵੀ ਮੇਥੋਂ ਲਿਖਾ ਕੇ ਲੈ ਲਓ, ਤੁਸੀਂ ਮੇਰਾ ਕੇਸ ਨੂੰ ਪੈਂਡਿੰਗ ਰੱਖ ਦਿਓ, ਅਗਲੀ ਕੋਈ ਸਰਕਾਰ ਆਊਗੀ ਮੈਂ ਇਹਨੂੰ ਓਪਨ ਕਰਵਾ ਲੂੰਗਾ। ਤੁਸੀਂ ਨਹੀਂ ਕਰਨਾ ਚਾਹੁੰਦੇ ਕੋਈ ਗੱਲ, ਦੋ ਸਾਲ ਨਾਲ ਕੋਈ ਕੇਸ ਪੁਰਾਣਾ ਨਹੀਂ ਹੋਣ ਲੱਗਾ, ਢਾਈ ਸਾਲ ਤਾਂ ਮੇਰੇ ਕੇਸ ਸਟਾਰਟ ਹੀ ਨਹੀਂ ਹੋਇਆ, ਲੰਘ ਹੀ ਗਏ ਨੇ। ਤਾਂ ਤੁਸੀਂ ਕਿਸੇ ਹੋਰ ਵੱਡੀ ਘਟਨਾ ਦਾ ਕੋਈ ਚਾਹੁੰਦੇ ਹੋ ਵੀ ਦੋਸ਼ੀ ਇੰਨੇ ਕੁ ਕਾਮਯਾਬ ਹੋ ਜਾਣ ਵੀ ਮੈਂ ਕੇਸ ਲੜਨਾ, ਉਸ ਤੋਂ ਪਹਿਲਾਂ ਤੁਸੀਂ ਮੇਰਾ